ਹਾਂਜੀ ਕਿਹੜੀ ਜਗ੍ਹਾ ਤੋਂ ਤੁਸੀਂ ਤੁਹਾਡੀ ਕੋਪਰਾਈਟ ਵਾਲ ਦਾ ਲਧਿਆਣੀ ਚ ਬੰਦੇ ਠੀਕ ਹੈ ਜੀ ਤੇ ਵੀਰ ਜੀ ਆਪਾਂ ਨਾਲ ਤੁਹਾਨੂੰ ਇੱਕ ਬੋਡੀ ਸਰਵਿਸ ਪੈਕ ਦਿੱਤਾ ਸੀ ਕੁਛ ਦਿਨ ਪਹਿਲਾਂ ਤੇ ਤੁਸੀਂ ਕੀ ਕੀ ਪ੍ਰੋਬਲਮਾਂ ਤੋਂ ਲਿਆ ਸੀ ਉਹ ਤੁਹਾਨੂੰ ਕੀ ਕੀ ਦਿੱਕਤਾਂ ਸੀਗੀਆਂ ਜੀ ਜੀ ਤੁਹਾਨੂੰ ਮਤਲਬ ਮੈਂ ਤੁਹਾਨੂੰ ਖਿਆਲੀ ਸੁਣਾਦਾ ਸਵੇਰੇ ਦਾ ਠੀਕ ਹੈ ਮੋਰਨਿੰਗ ਦਾ ਫਲੈਸ਼ ਜਾ ਕੇ ਆ ਕੇ ਜਦ ਲਈ ਮੈਂ ਪਿਆ ਹੀ ਹੁੰਦਾ ਸੀ ਠੀਕ ਹੈ ਤੁਹਾਨੂੰ ਮੈਨੂੰ ਇੰਨੀ ਮਹਿਸੂਸ ਨਹੀਂ ਠੀਕ ਹੈ ਤੇ ਇੱਕ ਨਾ ਮੈਂ ਗੋਲੀ ਗੱਲ ਕੀਤੀ अच्छा जी वाली गोली खांदे ਸੀ ਜੀ ਠੀਕ ਹੈ ਉਹ ਤੜਕੀ ਲੈਣੀ ਪੈਂਦੀ ਸੀ ਹਾਂ ਜੀ ਜੀ ਮੈਂ ਨਰਨੇ ਗਾਲ ਦੇ ਖਾਂਦੇ ਸੀ ਦੋ ਕੱਟੀਆਂ ਦੋ ਗੋਲੀਆਂ ਖਾਂਦੇ ਸੀ ਕੱਟੀਆਂ ਠੀਕ ਹੈ ਜਾਨੀ ਮਤਲਬ ਨਸਾ ਕਰਨਾ ਪੈਂਦਾ ਸੀ ਫਿਰ ਉੱਠਿਆ ਜਾਂਦਾ ਸੀ ਹਾਂ ਜੀ ਜੀ ਮੈਂ ਤਾਂ ਨਹਾਉਂਦਾ ਵੀ ਸੀ ਕਈ ਵਾਰੀ ਕੰਮ ਤੇ ਜੋਦੀ ਜਰਾ ਠੀਕ ਹੈ ਜੀ ਇੰਨੀ ਤਕਾਬ ਨਹੀਂ ਸੀ ਇੰਨੀ ਜਿਆਦੇ ਪ੍ਰੋਬਲਮ ਸੀ ਹਾਂ ਬੰਨੀ ਵੀ ਜਉ ਦਵਾਈ ਲਈਆ ਮੈਨੂੰ ਬਦਲੇ ਪ੍ਰੋਬਲਮ ਨਹੀਂ ਅੱਛਾ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਸਰਵਿਸ ਤੇ ਇੱਕ ਵਾਰਤੋਂ ਦੇਣ ਨੂੰ ਇੱਕ ਮਹੀਨਾ ਹੋ ਗਿਆ ਹਾਂ ਤੇ ਜਿਹੜੀਆਂ ਹੋਰ ਪ੍ਰੋਬਲਮਾਂ ਜਿਵੇਂ ਤੁਸੀਂ ਕਹਿੰਦੇ ਸੀ ਵੀ ਮੇਰੇ ਖਾਣਾ ਪੀਣਾ ਨਹੀਂ ਪ੍ਰੋਪਰ ਹਜਮ ਹੁੰਦਾ ਖੱਲੀਆਂ ਚੜ੍ਹਦੀਆਂ ਨੇ ਸਾਰਾ ਪਰ ਸੈਟਾ ਜੀ ਪਹਿਲਾਂ ਤਾਂ ਮੈਨੂੰ ਇੰਨਾ ਲੱਫਾ ਬਾਹਰ ਦਰਦ ਵੀ ਜਾਈ ਜਾਂਦਾ ਦਰਦ ਬਹੁਤ ਜ਼ਿਆਦਾ ਹੁੰਦਾ ਸੀ ਮੈਂ ਜਿਵੇਂ ਖਰਗੋ ਨਹੀਂ ਪੈਣੀ ਆਉਂਦੀ ਠੀਕ ਹੈ ਜੀ ਤੇ ਬਾਕੀ ਜਿਹੜਾ ਤੁਸੀਂ ਉਹ ਨਸਾ ਕਰਦੇ ਸੀ ਹੁਣ ਉਹਦੀ ਲੋੜ ਪੈਂਦੀ ਹੈ ਕਿ ਨਹੀਂ ਪੈਂਦੀ ਨਹੀਂ ਜੀ ਹੁਣ ਤਾਂ ਮਤਲਬ ਨਹੀਂ ਬਿਲਕੁਲ ਜੀ ਨਾ ਮਤਲਬ ਕੀ ਹੈ ਅੱਛਾ ਜੀ ਤੇ ਲੱਖਾਂ ਹੀ ਭੈਣ ਭਾਈਆਂ ਨੂੰ ਇਹੋ ਜਿਹੇ ਪ੍ਰੋਬਲਮ ਆ ਨੇ ਵੀ ਜਿਹੜੀਆਂ ਮਤਲਬ ਸਵੇਰੇ ਨਸ਼ਾ ਕਰਕੇ ਮਜ਼ਦੂਰ ਪਰਸਨ ਨੂੰ ਕੰਮ ਤੇ ਜਾਣਾ ਪੈਂਦਾ ਹੈਗਾ ਤੇ ਉਹ ਜਿੰਨੀ ਕਮਾਈ ਹੁੰਦੀ ਉਹ ਉਹਦੇ ਵਿੱਚ ਹੀ ਵਰਤ ਜਾਂਦੀ ਹੈਗੀ ਘਰ ਪਰਿਵਾਰ ਦੇ ਵਿੱਚ ਦਿੱਕਤ ਆਉਂਦੀ ਹੈ ਨਹੀਂ ਤੇ ਤੁਸੀਂ ਉਹਨਾਂ ਭੈਣ ਭਾਈਆਂ ਨੂੰ ਕੀ ਕਹਿਣਾ ਚਾਹੋਗੇ ਵੀ ਬੋਡੀ ਸਰਵਿਸ ਪੈਕ ਵਰਤਣਾ ਚਾਹੀਦਾ ਹਾਂ ਜੀ ਬੋਡੀ ਵਰਤਣਾ ਚਾਹੀਦਾ ਸਾਡੀ ਉਹਨਾਂ ਭੈਣ ਭਰਾਵਾਂ ਨੂੰ ਰਿਕਵੈਸਟ ਆ ਕਿ ਤੁਸੀਂ ਨਸ਼ਾ ਛੱਡੋ ਤਾਂ ਤੁਸੀਂ ਆਪਣੀ ਕੋਈ ਚੰਗੀ ਮੈਡੀਸਿਨ ਲਓ ਇਹ ਪੈਕ ਵਰਤੋ ਕੋਈ ਸਿਰ ਨਾ ਕਿ ਕੋਈ ਦਰਦ ਨਹੀਂ ਸਿਰ ਦਾ ਟਕਿਆ ਠੀਕ ਹੈ ਤੇ ਲੱਖਾਂ ਹੀ ਭੈਣਾਂ ਨੇ ਉਹ ਤਕਲੀਫ ਚ ਨੇ ਉਹਨਾਂ ਭੈਣਾਂ ਨੂੰ ਵੀ ਭੈਣਾਂ ਤੁਸੀਂ ਮੈਸੇਜ ਦਿਓਗੇ ਵੀ ਜਿਹੜਾ ਇਹ ਪੈਕ ਹੈਗਾ ਇਹ ਆਪਣੇ ਘਰੇ ਵੀ ਤੁਸੀਂ ਯੂਜ਼ ਕਰੋ ਆਪਣੇ ਪਰਿਵਾਰਾਂ ਦੀਆਂ ਜ਼ਿੰਦਗੀਆਂ ਤੰਦਰੁਸਤ ਕਰੋ ਹਾਂਜੀ ਠੀਕ ਹੈ ਭੈਣਾਂ ਧੰਨਵਾਦ